ਇੱਥੇ ਜਿਹੜੇ ਸਾਡੇ ਸ਼੍ਰੋਮਣੀ Akali Dal ਦੇ ਉਮੀਦਵਾਰ ਨੇ ਪਰਉਪਕਾਰ ਸਿੰਘ ਘੁੰਮਣ ਜੀ, ਜਿੱਥੇ ਉਹ ਇੱਕ ਸੀਨੀਅਰ ਵਕੀਲ ਨੇ, ਜਿੱਥੇ ਉਹ ਸਮਾਜ ਸੇਵੀ ਨੇ, ਉੱਥੇ ਸ਼੍ਰੋਮਣੀ Akali Dal ਦੇ ਆਗੂ ਵੀ ਨੇ। ਉਹਨਾਂ ਨੂੰ ਪਾਰਟੀ ਵੱਲੋਂ ਸ਼੍ਰੋਮਣੀ Akali Dal ਦਾ ਜਿਹੜੀ ਜਿਮਨੀ ਚੋਣ ਆ ਲੁਧਿਆਣੇ ਦੀ, ਇਹਦੇ ਵਿੱਚ ਉਮੀਦਵਾਰ ਵਜੋਂ ਉਤਾਰਿਆ ਗਿਆ। ਸੋ ਉਹ ਚੋਣ ਸੰਬੰਧੀ ਅੱਜ ਯੂਥ Akali Dal ਦੀ ਅਸੀਂ ਪਲੇਠੀ ਮੀਟਿੰਗ ਕਹਿ ਸਕਦੇ ਹਾਂ ਕਿ ਲੁਧਿਆਣੇ ਜ਼ਿਲ੍ਹੇ ਨਾਲ ਸੰਬੰਧਿਤ ਅਹੁਦੇਦਾਰਾਂ ਦੀ ਮੀਟਿੰਗ, ਇੱਕ ਛੋਟੀ ਮੀਟਿੰਗ ਰੱਖੀ ਸੀ, ਪਰ ਤੁਸੀਂ ਦੇਖਿਆ ਕਿ ਕਿੱਡੇ ਉਤਸ਼ਾਹ ਦੇ ਨਾਲ ਨੌਜਵਾਨ ਕਿੱਡੀ ਵੱਡੇ ਤਾਦਾਦ ਦੇ ਵਿੱਚ ਇੱਥੇ ਪਹੁੰਚੇ ਨੇ। ਅੱਜ ਇਹਨਾਂ ਨੌਜਵਾਨਾਂ ਦੀਆਂ ਅਸੀਂ ਵਾਰਡ ਵਾਈਜ਼, ਮਤਲਬ ਸਰਕਲ ਵਾਈਜ਼, ਬੂਥ ਵਾਈਜ਼ ਡਿਊਟੀਆਂ ਲਾ ਕੇ ਆਪਣਾ ਕੰਮ ਸ਼ੁਰੂ ਕਰਾਂਗੇ ਤੇ ਆਪਣੀ ਪਾਰਟੀ ਦੀ ਗੱਲ, ਜਿਹੜੀ ਪਾਰਟੀ ਦੀ ਪਾਲਿਸੀ ਆ, ਉਹਨੂੰ ਘਰ ਘਰ ਲੈ ਕੇ ਜਾਵਾਂਗੇ। ਤੇ ਸਾਨੂੰ ਉਮੀਦ ਆ ਕਿ ਇਸ ਹਲਕੇ ਦੇ ਜਿਹੜੇ ਵੋਟਰ ਨੇ, ਸਤਿਕਾਰਯੋਗ ਵੋਟਰ ਨੇ, ਉਹ ਸ਼੍ਰੋਮਣੀ Akali Dal ਦੀ ਪਾਲਿਸੀਆਂ ਨੂੰ ਤੇ ਸ਼੍ਰੋਮਣੀ Akali Dal ਦੀ ਭਾਈਚਾਰਕ ਸਾਂਝ ਦੀ ਨੀਤੀ ਨੂੰ, ਡਿਵੈਲਪਮੈਂਟ ਦੀ ਨੀਤੀ ਨੂੰ, ਪੰਜਾਬ ਦੀ ਤਰੱਕੀ ਦੀ ਨੀਤੀ ਨੂੰ ਤੇ ਪੰਜਾਬ ਦੇ ਲੋਕ ਭਲਾਈ ਨੀਤੀ ਨੂੰ ਦੇਖਦੇ ਹੋਏ ਸ਼੍ਰੋਮਣੀ Akali Dal ਦੇ ਉਮੀਦਵਾਰ ਸਾਡੇ ਪਰਉਪਕਾਰ ਸਿੰਘ ਘੁੰਮਣ ਜੀ, ਇਹਨਾਂ ਨੂੰ ਵੋਟ ਪਾ ਕੇ ਕਾਮਯਾਬ ਕਰਨਗੇ।
ਜੀ ਸਾਹਿਬ, ਮਨਪ੍ਰੀਤ ਇਆਲੀ ਜੀ ਕਿਤੇ ਨਾ ਕਿਤੇ ਦੂਸਰੇ ਪੱਖ ਤੋਂ ਚੱਲ ਰਹੇ ਨੇ, ਲੱਗਦਾ ਹੈ ਤੁਹਾਨੂੰ ਇਹਦਾ ਫਰਕ ਪਊਗਾ?
ਦੇਖੋ ਜੀ, ਪਾਰਟੀ ਵੱਡੀ ਹੁੰਦੀ ਆ, ਪਾਰਟੀ ਸੁਪਰੀਮ ਹੁੰਦੀ ਆ। ਕੋਈ ਦੂਜੇ ਪੱਖ ਤੋਂ ਚੱਲੇ, ਕੋਈ ਤੀਜੇ ਪੱਖ ਤੇ ਚੱਲੇ, ਇਹ ਪੱਖ ਪਹਿਲਾਂ ਵੀ ਬਹੁਤ ਵਾਰ ਹੋ ਲਏ, ਹੁਣ ਵੀ ਹੋ ਰਹੇ ਨੇ, ਅੱਗੇ ਵੀ ਹੁੰਦੇ ਰਹਿਣੇ ਨੇ, ਇਹ ਕੁਝ ਚੱਲਦਾ ਰਹਿਣਾ। ਪਰ ਪਾਰਟੀ ਦੇ ਨਾਲ ਜੁੜਿਆ ਹੋਇਆ ਕਾਡਰ, ਪਾਰਟੀ ਨਾਲ ਜੁੜੇ ਹੋਏ ਵਰਕਰ ਤੇ ਪਾਰਟੀ ਦੀ ਪਾਲਿਸੀ ਦੇ ਨਾਲ ਮੈਂ ਸਮਝਦਾ ਕਿ ਜਿਹੜੀ ਆ ਉਹ ਲੋਕ ਚੱਲਦੇ ਹੁੰਦੇ ਨੇ, ਵਰਕਰ ਚੱਲਦੇ ਹੁੰਦੇ ਨੇ। ਸੋ ਇਆਲੀ ਸਾਹਿਬ, ਤੁਮਕੋ ਤੁਮਾਰਾ ਖੂਬ, ਹਮਕੋ ਹਮਾਰਾ ਖੂਬ। ਹੁਣ ਉਹ ਕਿਹੜੀ ਪਾਲਿਸੀ ਤੇ ਚੱਲ ਰਹੇ ਨੇ, ਕਿੱਥੋਂ ਪਾਵਰ ਲੈ ਕੇ ਚੱਲ ਰਹੇ ਨੇ, ਕਿਹੜੇ ਇਸ਼ਾਰੇ ਤੇ ਚੱਲ ਰਹੇ ਨੇ, ਕਿਹੜੀ ਪਾਲਿਸੀ ਤੇ ਚੱਲ ਰਹੇ ਨੇ, ਉਹਨਾਂ ਨੂੰ ਮੁਬਾਰਕ। ਅਸੀਂ ਆਪਣੀ ਜਿਹੜੀ ਭਾਈਚਾਰਕ ਸਾਂਝ, ਡਿਵੈਲਪਮੈਂਟ, ਜਿਹੜੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਵਿਕਾਸ ਦਾ ਮਾਡਲ, ਉਹ ਹਰ ਇੱਕ ਨੇ ਦੇਖਿਆ। ਸ਼ਹਿਰੀ ਸੀਟ ਹੈ ਤੇ ਸ਼ਹਿਰਾਂ ਦੇ ਮਾਡਲ, ਜਿਵੇਂ ਸ਼ਹਿਰਾਂ ਦੇ ਵਿੱਚ ਤਰੱਕੀ, ਸ਼ਹਿਰਾਂ ਦੇ ਵਿੱਚ ਡਿਵੈਲਪਮੈਂਟ, ਪੰਜਾਬ ਦੀ ਏਅਰਪੋਰਟ, ਸੜਕਾਂ, ਪੰਜਾਬ ਦੇ ਵਿੱਚ ਡਰ ਵਾਲਾ ਜਿਹੜਾ ਅੱਜ ਮਾਹੌਲ ਮੈਂ ਸਮਝਦਾ ਗੈਂਗਸਟਰਵਾਦ, ਗੋਲੀਆਂ ਤੇ ਕੋਈ ਕੰਮ ਨਹੀਂ ਕਰ ਸਕਦਾ। ਇੱਥੋਂ ਫੈਕਟਰੀਆਂ ਬੰਦ ਕਰ ਕਰਕੇ ਬਾਹਰ ਸਾਰੇ ਭੱਜ ਰਹੇ ਨੇ, ਕਿਉਂਕਿ ਇੱਥੇ ਉਹੋ ਜਿਹਾ ਮਾਹੌਲ ਨਹੀਂ ਹੈਗਾ। ਸੋ ਮੈਂ ਸਮਝਦਾ ਕਿ ਪੰਜਾਬ ਦੀ ਉਹ 10 ਸਾਲ ਜਿਹੜੀ ਤਰੱਕੀ ਵਾਲਾ ਮਾਹੌਲ ਸੀ, ਜਿਹੜਾ ਉਹ ਡਿਵੈਲਪਮੈਂਟ ਮਾਡਲ ਸੀ, ਏਅਰਪੋਰਟ ਸੀ, ਇੱਕ ਪਾਸੇ ਤਾਂ ਸੜਕਾਂ ਸੀ, ਖੁਸ਼ੀ ਸੀ, ਨੁਹਾਰ ਸੀ, ਖੁਸ਼ਹਾਲੀ ਸੀ, ਭਾਈਚਾਰਕ ਸਾਂਝ ਸੀ, ਤੇ ਅੱਜ ਦੀ ਸਰਕਾਰ ਟਾਇਲਟਾਂ ਦੇ ਬੱਲਮ ਲਾ ਕੇ ਆਪਣੇ ਨੀਂਹ ਪੱਥਰ ਲਾਉਂਦੀ ਫਿਰਦੀ ਹੈ। ਇਹ ਫਰਕ ਹੈ ਸੋਚ ਦਾ। ਇੱਕ ਪਾਸੇ ਤਾਂ ਸੋਚ ਇਹ Akali Dal ਦੀ ਏਅਰਪੋਰਟ, ਸੜਕਾਂ, ਪੁਲ, ਤਰੱਕੀਆਂ, ਫੈਕਟਰੀਆਂ, ਭਾਈਚਾਰਕ ਸਾਂਝ, ਅਮਨ ਸ਼ਾਂਤੀ। ਇੱਕ ਪਾਸੇ ਇਹ ਹੈ ਕਿ ਗ੍ਰਨੇਡ, ਕੰਧਾਂ ਦੇ ਉੱਤੋਂ ਦੀ। ਇੱਕ ਪਾਸੇ ਇਹ ਹੈ ਕਿ ਕਦੇ ਵੀ ਕਿਸੇ ਨੂੰ ਧਮਕੀ, ਫਿਰੌਤੀ, ਇੱਕ ਪਾਸੇ ਏਅਰਪੋਰਟ ਮਾਡਲ ਹੈ ਤੇ ਇੱਕ ਪਾਸੇ ਬਾਥਰੂਮਾਂ ਦੇ ਬੱਲਮ ਲਾਉਣ ਵਾਲਾ ਮਾਡਲ ਹੈ। ਹੁਣ ਇਹ ਸੀਟ ਦੇ ਉਮੀਦ ਜਿਹੜੇ ਵੋਟਰ ਨੇ, ਮੇਰੀ ਬੇਨਤੀ ਆ, ਤੁਸੀਂ ਤੁਹਾਡੇ ਮਾਧਿਅਮ ਰਾਹੀਂ ਸਤਿਕਾਰਯੋਗ ਪ੍ਰੈਸ ਹੈ ਪਹੁੰਚਾ ਦਿਓ ਕਿ ਹੁਣ ਆਪਾਂ ਬਾਥਰੂਮਾਂ ਦੇ, ਟਾਇਲਟਾਂ ਦੇ ਬੱਲਮ ਲਾਉਣ ਵਾਲੇ ਮਾਡਲ ਤੇ ਵੋਟ ਪਾਉਣੀ ਹੈ ਜਾਂ ਆਪਾਂ ਨੇ ਏਅਰਪੋਰਟ ਬਣਾਉਣ ਵਾਲੇ, ਸੜਕਾਂ ਤੇ ਤੇ ਅਮਨ ਸ਼ਾਂਤੀ ਵਾਲੇ, ਭਾਈਚਾਰਕ ਸਾਂਝ ਤਰੱਕੀ ਵਾਲੇ ਮਾਡਲ ਤੇ ਵੋਟ ਪਾਉਣੀ ਆ। 8 ਸਾਲ ਹੋ ਗਏ Akali Dal ਦੀ ਸਰਕਾਰ ਗਈ ਨੂੰ। ਇਹ ਮੁਲਾਂਕਣ ਕਰਨਾ ਜ਼ਰੂਰੀ ਆ ਕਿ 8 ਸਾਲ ਦੇ ਵਿੱਚ ਕਿੰਨੇ ਏਅਰਪੋਰਟ ਬਣੇ, ਕਿੰਨੇ ਪੁਲ ਬਣੇ, ਕਿੰਨੀਆਂ ਸੜਕਾਂ ਬਣੀਆਂ, ਕਿੰਨੀਆਂ ਫੈਕਟਰੀਆਂ ਗਈਆਂ, ਕਿੰਨੀਆਂ ਆਈਆਂ, ਕਿੰਨੀਆਂ ਫਿਰੌਤੀਆਂ ਹੋਈਆਂ, ਕਿੰਨੇ ਗ੍ਰਨੇਡ ਤੇ ਰਾਕਟ ਲਾਂਚਰ ਵਰਗੇ ਹਾਦਸੇ ਹੋਏ।
Fake encounter, fake encounter.
ਹਾਂਜੀ, Fake encounter, ਮਤਲਬ ਡਰ ਦਾ ਮਾਹੌਲ ਕਿ ਜਦੋਂ ਤੁਸੀਂ ਘਰੇ ਤਿਆਰ ਹੋ ਕੇ ਜਾਂਦੇ ਹੋ, ਤੁਸੀਂ ਬਿਜ਼ਨਸ ਕਰਦੇ ਹੋ, ਤੁਸੀਂ ਕੰਮਕਾਰ ਕਰਦੇ ਹੋ, ਜੌਬ ਕਰਦੇ ਹੋ, ਤੁਹਾਡੇ ਪਰਿਵਾਰ ਨੂੰ ਖਤਰਾ ਲੱਗਿਆ ਰਹਿੰਦਾ ਕਿ ਇਹ ਸਹੀ ਸਲਾਮਤ ਘਰੇ ਆਜੂ ਕਿ ਨਹੀਂ ਆਜੂ। ਹੁਣ ਇਹ ਮਾਡਲ ਤੇ ਵੋਟ ਪਾਉਣੀ ਆ ਕਿ ਆਪਾਂ ਨੇ ਉਹ ਖੁਸ਼ਹਾਲੀ ਵਾਲੇ, ਭਾਈਚਾਰਕ ਸਾਂਝ ਤੇ ਤਰੱਕੀ ਵਾਲੇ ਮਾਡਲ ਦੇ ਵੋਟ ਪਾਉਣੀ ਆ। ਮੇਰੀ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਆ ਕਿ ਸਾਡੇ ਬਹੁਤ ਹੀ ਪੜ੍ਹੇ ਲਿਖੇ ਸੂਝਵਾਨ ਸਮਾਜ ਸੇਵੀ ਸੀਨੀਅਰ ਐਡਵੋਕੇਟ ਘੁੰਮਣ ਸਾਹਿਬ ਨੂੰ ਇੱਕ ਇੱਕ ਵੋਟ ਪਾ ਕੇ, ਉਹ ਮਾਡਲ ਤੇ ਵੋਟ ਪਾ ਕੇ ਇੱਕ ਮੈਸੇਜ ਦਿਓ ਪੰਜਾਬ 'ਚ ਕਿ ਅਸੀਂ ਡਿਵੈਲਪਮੈਂਟ ਚਾਹੁੰਦੇ ਹਾਂ, ਭਾਈਚਾਰਕ ਸਾਂਝ ਚਾਹੁੰਦੇ ਹਾਂ ਤੇ ਤਰੱਕੀ ਚਾਹੁੰਦੇ ਹਾਂ।
ਸਰ, ਉਹਨਾਂ ਨੇ ਸਟੇਜ ਸਾਂਝੀ ਕੀਤੀ ਹੈ ਟੰਡਰੀਆ ਵਾਲੇ ਨੇ, ਬੀਬੀ ਜਗੀਰ ਕੌਰ ਨੇ, ਤੇ ਟੰਡਰੀਆ ਵਾਲੇ ਦਾ ਬਿਆਨ ਆਇਆ ਹੈ ਕਿ ਇਹ ਅਧਿਅਕਸ਼ ਹੁਣ ਮਤਲਬ ਉਹਦੇ ਹੋਣੇ ਚਾਹੀਦੇ ਸੀ SGPC ਦੇ, ਇਹਨਾਂ ਨੇ ਗਲਤ ਬੰਦੇ ਨੂੰ ਚੁਣ ਕੇ ਬਣਾ ਦਿੱਤਾ।
ਦੇਖੋ, ਜਿਹੜਾ ਇਹ ਬਿਆਨ ਨੇ, ਪਹਿਲੀ ਗੱਲ ਤਾਂ ਇਹ SGPC ਦਾ ਮੁੱਦਾ ਹੈ, ਅੱਜ ਦੀ ਵੋਟ ਇੱਥੋਂ ਦਾ ਇਹ ਮੁੱਦਾ ਹੀ ਨਹੀਂ ਹੈਗਾ। ਦੂਜੀ ਗੱਲ ਇਹ ਹੈ ਵੀ ਮੁੱਦਾ ਮੈਂ ਸੁਣਿਆ ਵੀ ਨਹੀਂ ਹੈ ਹਾਲੇ ਜਿਹੜਾ ਤੁਸੀਂ ਮੁੱਦੇ ਦੀ ਗੱਲ ਕਰਦੇ ਹੋ। ਮੈਂ ਇੱਥੇ ਡਿਵੈਲਪਮੈਂਟ ਦੀ, ਤਰੱਕੀ ਦੇ ਮੁੱਦੇ ਦੀ ਗੱਲ ਕਰਦਾ।
ਚਲੋ, ਨਕਲੀ ਵੋਟਾਂ ਬਣ ਰਹੀਆਂ ਜੀ ਇੱਥੇ, ਨਕਲੀ ਵੋਟਾਂ ਬਣ ਰਹੀਆਂ ਨੇ ਤੇ ਆਰੋਪ ਲੱਗ ਰਹੇ।
ਬਾਕੀ ਹਾਂਜੀ, ਨਕਲੀ ਵੋਟਾਂ ਤਾਂ ਬਣ ਰਹੀਆਂ ਕਿਉਂਕਿ ਇੱਥੇ ਸਰਕਾਰ ਹੀ ਨਕਲੀ ਆ। ਜਦੋਂ ਨਕਲੀਆਂ ਦੀ ਸਰਕਾਰ ਹੈ ਤੇ ਦਿੱਲੀ ਤੋਂ ਆਏ ਹੋਏ ਬੈਠੇ ਲੋਕਾਂ ਦੀ ਸਰਕਾਰ ਹੈ, ਤਾਂ ਨਕਲੀ ਵੋਟਾਂ ਕੀ, ਇੱਥੇ ਨਕਲੀ ਮੁੱਖ ਮੰਤਰੀ ਬਣਿਆ ਬੈਠਾ, ਨਕਲੀ ਵਿਧਾਇਕ ਬਣੇ ਬੈਠੇ ਨੇ, ਨਕਲੀ ਮੰਤਰੀ ਬਣੇ ਬੈਠੇ ਨੇ। ਇੱਥੇ ਸਾਰਾ ਸਰਕਾਰ ਹੀ ਮੈਂ ਕਹਿੰਦਾ ਵੀ ਮਖੌਟਿਆਂ ਦੀ, ਨਕਲੀਆਂ ਦੀ ਬਣੀ ਬੈਠੀ ਹੈ। ਤੁਸੀਂ ਵੋਟਾਂ ਤਾਂ ਬਹੁਤ ਛੋਟੀ ਗੱਲ ਹੈ।
ਅਰੋੜਾ ਸਾਹਿਬ ਨੂੰ
ਨਸ਼ਿਆਂ ਵਿਰੁੱਧ ਵੀ ਕਹਿੰਦਾ ਬਹੁਤ ਜ਼ਿਆਦਾ ਪ੍ਰਚਾਰ ਕੀਤਾ ਜਾ ਰਿਹਾ ਇਸ ਟਾਈਮ ਉੱਤੇ।
ਉਹ ਸਿਰਫ ਇੱਕ ਮੁਹੱਲੇ 'ਚ ਗੋਲੀਆਂ ਵੇਚਣ ਵਾਲੇ ਜਾਂ ਖਾਣ ਵਾਲੇ ਬੰਦਿਆਂ ਨੂੰ ਫੜ ਕੇ ਜੇ ਤੁਸੀਂ ਕਹੋ ਵੀ ਸਰਕਾਰ ਨਸ਼ੇ ਤੇ ਕਾਬੂ ਪਾ ਰਹੀ ਹੈ, ਬਿਲਕੁਲ ਵੀ ਨਹੀਂ। 3 ਸਾਲ ਕਿੱਥੇ ਸੀ? ਇਹ ਤਾਂ ਦਿੱਲੀ ਵਾਲੇ ਲੋਕਾਂ ਨੇ ਰਗੜੇ ਨੇ, ਹੁਣ ਤਾਂ ਇੱਧਰ ਨੂੰ ਬੜਾ ਡਰਾਮਾ ਕਰਨ ਲੱਗੇ ਨੇ। ਕੋਈ
ਅਰੋੜਾ ਸਾਹਿਬ ਨੇ ਕਿਹਾ ਕਿ Akali Dal ਨੇ ਆਪਣਾ ਕੈਂਡੀਡੇਟ ਉਤਾਰਤਾ ਹੈ, ਜਿਹੜੇ ਕੱਲ ਪੰਜਾਬ ਪ੍ਰਧਾਨ ਸੀ। ਉਹ ਕਹਿੰਦੇ ਪਹਿਲੇ Akali Dal ਆਪਣਾ ਨੂੰ ਸਾਂਭ ਤਾਂ ਲੈਣ, ਇਕੱਠੇ ਤਾਂ ਕਰ ਲੈਣ, ਫਿਰ ਉਹ ਲੜਨ ਦੀ ਸੋਚਣ।
ਅਰੋੜਾ, ਇੱਕ ਮਿੰਟ, ਮੈਂ ਇਹਦਾ ਜਵਾਬ ਦਿੰਦਾ। ਅਰੋੜਾ ਸਾਹਿਬ ਨੇ ਤਾਂ ਇਹ ਵੀ ਕਿਹਾ ਕਿ 193 ਬੂਥਾਂ ਦੇ 193 ਜਿਹੜਾ ਬੂਥ ਜਿੱਤੂਗਾ ਉਹਨੂੰ ਅਸੀਂ ਚੇਅਰਮੈਨ ਲਾਵਾਂਗੇ। ਹੋਈ ਗੱਲ ਕਿ ਨਹੀਂ? ਜੇ 193 ਚੇਅਰਮੈਨ ਹੈਗੇ ਪੰਜਾਬ 'ਚ, ਕਿਹਦੀ ਗੱਲ ਮੰਨੀ ਜਾਂਦੇ ਤੁਸੀਂ ਯਾਰ? ਆਪਾਂ ਗੱਲ ਉਹਦੀ ਮੰਨੀਏ ਜਿਹਨੂੰ ਕੋਈ ਸੀਰੀਅਸ ਲੈ ਲੈਂਦਾ ਹੋਵੇ। ਜਿਹੜੇ ਬੰਦੇ ਨੂੰ ਕੋਈ ਸੀਰੀਅਸ ਲੈਂਦਾ, ਆਪਾਂ ਉਹਨੂੰ ਕੀ ਗੱਲ ਕਰਨੀ ਹੈਗੀ ਹੈ? ਆਪਾਂ ਤੁਹਾਡੇ ਸਮੁੱਖ ਆ ਸਾਰੇ ਜਣੇ, ਪ੍ਰਧਾਨ ਜੀ ਆਏ ਹੋਏ ਨੇ। ਆਪਾਂ ਗੱਲ ਜਿਹੜੀ ਕਰੀਏ, ਅੱਜ ਦੀ ਇਲੈਕਸ਼ਨ ਦੀ ਗੱਲ ਕਰੀਏ। ਉਹ ਕੀ ਕਹਿੰਦੇ, ਸਾਡਾ ਕੋਈ ਮਤਲਬ ਨਹੀਂਗਾ। ਸਾਡਾ ਮਤਲਬ ਹੈ ਜਿਹੜਾ ਪ੍ਰਧਾਨ ਜੀ ਨੇ ਗੱਲ ਕੀਤੀ ਹੈ ਡਿਵੈਲਪਮੈਂਟ ਦੀ, ਭਾਈਚਾਰਕ ਸਾਂਝ ਦੀ ਗੱਲ ਕਰਦੇ ਆ ਅਸੀਂ, ਉਸ ਮੁੱਦੇ ਤੇ ਗੱਲ ਕਰੀਏ। ਕਾਈਂਡਲੀ ਉਹ ਮੁੱਦੇ ਨਾ ਭੜਕਾਈਏ, ਉਹ ਕੀ ਕਹਿ ਰਹੇ।
ਦੇਖੋ, ਮੈਂ ਲਾਸਟ ਇੱਕ ਗੱਲ ਨਿਬੇੜ ਦਿੰਦਾ ਵੀ ਜਿਹੜੇ ਮੁੱਖ ਮੰਤਰੀ ਦਾ ਪੀਏ ਆਪਣਾ ਨਹੀਂ, ਵਿੱਤੀ ਸਲਾਹਕਾਰ ਆਪਣਾ ਨਹੀਂ, ਮੀਡੀਆ ਐਡਵਾਈਜ਼ਰ ਆਪਣਾ ਨਹੀਂ, ਜਿਹਦਾ ਡਰਾਈਵਰ ਆਪਣਾ ਨਹੀਂ, ਜਿਹਦਾ ਕੁਝ ਵੀ ਆਪਣਾ ਨਹੀਂ। ਇਹ ਜਿਵੇਂ ਇੱਕ ਕਹਿੰਦੇ ਹੁੰਦੇ ਨੇ, ਇੱਕ ਪੁਰਾਣੀ ਕਹਾਵਤ ਆ ਕਿ ਕਈ ਵਾਰੀ ਪਿੰਡਾਂ ਦੇ ਵਿੱਚ ਜਿਹੜੇ ਪੁਰਾਣੇ ਸੇਠ ਹੁੰਦੇ ਸੀ ਨਾ, ਉਹ ਕਹਿੰਦੇ ਕਿਸੇ ਕੋਈ, ਮਤਲਬ ਸਾਰਿਆਂ ਦੀ ਗੱਲ ਨਹੀਂ ਕਰਦਾ ਮੈਂ, ਕਈ ਵਾਰੀ ਕੋਈ ਚਲਾਕ ਸੇਠ ਹੁੰਦਾ ਸੀ ਕਿ ਜਿਹੜਾ ਕੋਈ ਪਿੰਡ ਦੇ ਵਿੱਚ ਕੋਈ ਸ਼ਰਾਬੀ ਕੋਈ ਜ਼ਿਮੀਂਦਾਰ ਹੁੰਦਾ ਸੀ, ਜੱਟ ਹੁੰਦਾ ਸੀ, ਉਹਨੂੰ ਦੇ ਕੇ ਬੋਤਲ ਪੈਗ ਲਵਾ ਕੇ ਉਹਦੇ ਗੁੱਠੇ ਲਵਾਈ ਜਾਂਦਾ ਸੀ ਤੇ ਬਈਆਂ ਤੇ ਚੜਾਈ ਜਾਂਦਾ ਸੀ ਸਮਾਨ। ਤੇ ਅੱਜ ਪੰਜਾਬ ਦੇ ਮਾਹੌਲ ਸੇਮ ਉੱਦਾਂ ਦਾ ਹੀ ਆ ਕਿ ਸੇਠ ਸਾਹਿਬ ਨੇ ਦੇ ਕੇ ਬੋਤਲ ਮੁੱਖ ਮੰਤਰੀ ਨੂੰ ਜਿਹੜੀ ਮਰਜ਼ੀ ਚੀਜ਼ ਤੇ ਗੁੱਠਾ ਸਾਈਨ ਕਰਾਈ ਜਾਂਦਾ ਤੇ ਪੰਜਾਬ ਨੂੰ ਵੇਚੀ ਜਾਂਦਾ। ਇਹ ਬਿਲਕੁਲ ਇੰਨ ਬਿੰਨ ਮੈਂ ਸੱਚ ਗੱਲ ਕਰ ਰਿਹਾ ਤੇ ਇਹੀ ਪੰਜਾਬ 'ਚ ਹੋ ਰਿਹਾ। ਇਹ ਡੰਮੀ ਮੁੱਖ ਮੰਤਰੀ ਆ, ਸਿਰਫ ਸਰੈਂਡਰ ਕਰ ਚੁੱਕਿਆ। ਜਿਹੜਾ ਕਹਿੰਦਾ ਸੀ ਦਬਦਾ ਕਿੱਥੇ ਆ, ਮੈਂ ਸਮਝਦਾ ਕਿ ਦਬਿਆ ਨਹੀਂ, ਅੱਜ ਲੰਬਾ ਪਿਆ ਦਿੱਲੀ ਦੇ ਅੱਗੇ। ਕਹਿੰਦਾ ਆਹ ਚੱਕੋ ਮੋਹਰਾਂ, ਆਹ ਚੱਕੋ ਸਾਈਨ, ਆਹ ਚੱਕੋ ਚਾਬੀਆਂ, ਜੋ ਮਰਜ਼ੀ ਪੰਜਾਬ ਨੂੰ ਲੁੱਟ ਲਓ, ਬਸ ਮੈਨੂੰ ਭੰਗੜੇ ਪਾਉਣ ਦਿਓ ਕਿ ਮੈਂ ਮੁੱਖ ਮੰਤਰੀ ਹਾਂ। ਅੱਜ ਇੱਥੇ ਜਿਹੜੇ ਸਾਡੇ ਸ਼੍ਰੋਮਣੀ Akali Dal ਦੇ ਉਮੀਦਵਾਰ ਨੇ ਪਰਉਪਕਾਰ ਸਿੰਘ ਘੁੰਮਣ ਜੀ, ਜਿੱਥੇ ਉਹ ਇੱਕ ਸੀਨੀਅਰ ਵਕੀਲ ਨੇ, ਜਿੱਥੇ ਉਹ ਸਮਾਜ ਸੇਵੀ ਨੇ, ਉੱਥੇ ਸ਼੍ਰੋਮਣੀ Akali Dal ਦੇ ਆਗੂ ਵੀ ਨੇ। ਉਹਨਾਂ ਨੂੰ ਪਾਰਟੀ ਵੱਲੋਂ ਸ਼੍ਰੋਮਣੀ Akali Dal ਦਾ ਜਿਹੜੀ ਜਿਮਨੀ ਚੋਣ ਆ ਲੁਧਿਆਣੇ ਦੀ, ਇਹਦੇ ਵਿੱਚ ਉਮੀਦਵਾਰ ਵਜੋਂ ਉਤਾਰਿਆ ਗਿਆ। ਸੋ ਉਹ ਚੋਣ ਸੰਬੰਧੀ ਅੱਜ ਯੂਥ Akali Dal ਦੀ ਅਸੀਂ ਪਲੇਠੀ ਮੀਟਿੰਗ ਕਹਿ ਸਕਦੇ ਹਾਂ ਕਿ ਲੁਧਿਆਣੇ ਜ਼ਿਲ੍ਹੇ ਨਾਲ ਸੰਬੰਧਿਤ ਅਹੁਦੇਦਾਰਾਂ ਦੀ ਮੀਟਿੰਗ, ਇੱਕ ਛੋਟੀ ਮੀਟਿੰਗ ਰੱਖੀ ਸੀ, ਪਰ ਤੁਸੀਂ ਦੇਖਿਆ ਕਿ ਕਿੱਡੇ ਉਤਸ਼ਾਹ ਦੇ ਨਾਲ ਨੌਜਵਾਨ ਕਿੱਡੀ ਵੱਡੇ ਤਾਦਾਦ ਦੇ ਵਿੱਚ ਇੱਥੇ ਪਹੁੰਚੇ ਨੇ। ਅੱਜ ਇਹਨਾਂ ਨੌਜਵਾਨਾਂ ਦੀਆਂ ਅਸੀਂ ਵਾਰਡ ਵਾਈਜ਼, ਮਤਲਬ ਸਰਕਲ ਵਾਈਜ਼, ਬੂਥ ਵਾਈਜ਼ ਡਿਊਟੀਆਂ ਲਾ ਕੇ ਆਪਣਾ ਕੰਮ ਸ਼ੁਰੂ ਕਰਾਂਗੇ ਤੇ ਆਪਣੀ ਪਾਰਟੀ ਦੀ ਗੱਲ, ਜਿਹੜੀ ਪਾਰਟੀ ਦੀ ਪਾਲਿਸੀ ਆ, ਉਹਨੂੰ ਘਰ ਘਰ ਲੈ ਕੇ ਜਾਵਾਂਗੇ। ਤੇ ਸਾਨੂੰ ਉਮੀਦ ਆ ਕਿ ਇਸ ਹਲਕੇ ਦੇ ਜਿਹੜੇ ਵੋਟਰ ਨੇ, ਸਤਿਕਾਰਯੋਗ ਵੋਟਰ ਨੇ, ਉਹ ਸ਼੍ਰੋਮਣੀ Akali Dal ਦੀ ਪਾਲਿਸੀਆਂ ਨੂੰ ਤੇ ਸ਼੍ਰੋਮਣੀ Akali Dal ਦੀ ਭਾਈਚਾਰਕ ਸਾਂਝ ਦੀ ਨੀਤੀ ਨੂੰ, ਡਿਵੈਲਪਮੈਂਟ ਦੀ ਨੀਤੀ ਨੂੰ, ਪੰਜਾਬ ਦੀ ਤਰੱਕੀ ਦੀ ਨੀਤੀ ਨੂੰ ਤੇ ਪੰਜਾਬ ਦੇ ਲੋਕ ਭਲਾਈ ਨੀਤੀ ਨੂੰ ਦੇਖਦੇ ਹੋਏ ਸ਼੍ਰੋਮਣੀ Akali Dal ਦੇ ਉਮੀਦਵਾਰ ਸਾਡੇ ਪਰਉਪਕਾਰ ਸਿੰਘ ਘੁੰਮਣ ਜੀ, ਇਹਨਾਂ ਨੂੰ ਵੋਟ ਪਾ ਕੇ ਕਾਮਯਾਬ ਕਰਨਗੇ।
ਤੇ ਸਾਹਿਬ, ਮਨਪ੍ਰੀਤ ਇਆਲੀ ਜੀ ਕਿਤੇ ਨਾ ਕਿਤੇ ਦੂਸਰੇ ਪੱਖ ਤੋਂ ਚੱਲ ਰਹੇ ਨੇ, ਲੱਗਦਾ ਹੈ ਤੁਹਾਨੂੰ ਇਹਦਾ ਫਰਕ ਪਊਗਾ?
ਦੇਖੋ ਜੀ, ਪਾਰਟੀ ਵੱਡੀ ਹੁੰਦੀ ਆ, ਪਾਰਟੀ ਸੁਪਰੀਮ ਹੁੰਦੀ ਆ, ਕੋਈ ਦੂਜੇ ਪੱਖ ਤੋਂ ਚੱਲੇ, ਕੋਈ ਤੀਜੇ ਪੱਖ ਤੇ ਚੱਲੇ, ਇਹ ਪੱਖ ਪਹਿਲਾਂ ਵੀ ਬਹੁਤ ਵਾਰ ਹੋ ਲਏ, ਹੁਣ ਵੀ ਹੋ ਰਹੇ ਨੇ, ਅੱਗੇ ਵੀ ਹੁੰਦੇ ਰਹਿਣੇ ਨੇ, ਇਹ ਕੁਝ ਚੱਲਦਾ ਰਹਿਣਾ। ਪਰ ਪਾਰਟੀ ਦੇ ਨਾਲ ਜੁੜਿਆ ਹੋਇਆ ਕਾਡਰ, ਪਾਰਟੀ ਨਾਲ ਜੁੜੇ ਹੋਏ ਵਰਕਰ ਤੇ ਪਾਰਟੀ ਦੀ ਪਾਲਿਸੀ ਦੇ ਨਾਲ ਮੈਂ ਸਮਝਦਾ ਕਿ ਜਿਹੜੀ ਆ ਉਹ ਲੋਕ ਚੱਲਦੇ ਹੁੰਦੇ ਨੇ, ਵਰਕਰ ਚੱਲਦੇ ਹੁੰਦੇ ਨੇ। ਸੋ ਇਆਲੀ ਸਾਹਿਬ, ਤੁਮਕੋ ਤੁਮਾਰਾ ਖੂਬ, ਹਮਕੋ ਹਮਾਰਾ ਖੂਬ। ਹੁਣ ਉਹ ਕਿਹੜੀ ਪਾਲਿਸੀ ਤੇ ਚੱਲ ਰਹੇ ਨੇ, ਕਿੱਥੋਂ ਪਾਵਰ ਲੈ ਕੇ ਚੱਲ ਰਹੇ ਨੇ, ਕਿਹੜੇ ਇਸ਼ਾਰੇ ਤੇ ਚੱਲ ਰਹੇ ਨੇ, ਕਿਹੜੀ ਪਾਲਿਸੀ ਤੇ ਚੱਲ ਰਹੇ ਨੇ, ਉਹਨਾਂ ਨੂੰ ਮੁਬਾਰਕ। ਅਸੀਂ ਆਪਣੀ ਜਿਹੜੀ ਭਾਈਚਾਰਕ ਸਾਂਝ, ਡਿਵੈਲਪਮੈਂਟ, ਜਿਹੜੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਵਿਕਾਸ ਦਾ ਮਾਡਲ ਉਹ ਹਰ ਇੱਕ ਨੇ ਦੇਖਿਆ, ਸ਼ਹਿਰੀ ਸੀਟ ਹੈ ਤੇ ਸ਼ਹਿਰਾਂ ਦੇ ਮਾਡਲ, ਜਿਵੇਂ ਸ਼ਹਿਰਾਂ ਦੇ ਵਿੱਚ ਤਰੱਕੀ, ਸ਼ਹਿਰਾਂ ਦੇ ਵਿੱਚ ਡਿਵੈਲਪਮੈਂਟ, ਪੰਜਾਬ ਦੀ ਏਅਰਪੋਰਟ, ਸੜਕਾਂ, ਪੰਜਾਬ ਦੇ ਵਿੱਚ ਡਰ ਵਾਲਾ ਜਿਹੜਾ ਅੱਜ ਮਾਹੌਲ ਮੈਂ ਸਮਝਦਾ, ਗੈਂਗਸਟਰਵਾਦ, ਗੋਲੀਆਂ ਤੇ ਕੋਈ ਕੰਮ ਨਹੀਂ ਕਰ ਸਕਦਾ। ਇੱਥੋਂ ਫੈਕਟਰੀਆਂ ਬੰਦ ਕਰ ਕਰਕੇ ਬਾਹਰ ਸਾਰੇ ਭੱਜ ਰਹੇ ਨੇ ਕਿਉਂਕਿ ਇੱਥੇ ਉਹੋ ਜਿਹਾ ਮਾਹੌਲ ਨਹੀਂ ਹੈਗਾ। ਸੋ ਮੈਂ ਸਮਝਦਾ ਕਿ ਪੰਜਾਬ ਦੀ ਉਹ 10 ਸਾਲ ਜਿਹੜੀ ਤਰੱਕੀ ਵਾਲਾ ਮਾਹੌਲ ਸੀ, ਜਿਹੜਾ ਉਹ ਡਿਵੈਲਪਮੈਂਟ ਮਾਡਲ ਸੀ, ਏਅਰਪੋਰਟ ਸੀ, ਇੱਕ ਪਾਸੇ ਤਾਂ ਸੜਕਾਂ ਸੀ, ਖੁਸ਼ੀ ਸੀ, ਨੁਹਾਰ ਸੀ, ਖੁਸ਼ਹਾਲੀ ਸੀ, ਭਾਈਚਾਰਕ ਸਾਂਝ ਸੀ, ਤੇ ਅੱਜ ਦੀ ਸਰਕਾਰ ਟਾਇਲਟਾਂ ਦੇ ਬੱਲਮ ਲਾ ਕੇ ਆਪਣੇ ਨੀਂਹ ਪੱਥਰ ਲਾਉਂਦੀ ਫਿਰਦੀ ਹੈ। ਇਹ ਫਰਕ ਹੈ ਸੋਚ ਦਾ। ਇੱਕ ਪਾਸੇ ਤਾਂ ਸੋਚ ਇਹ Akali Dal ਦੀ ਏਅਰਪੋਰਟ, ਸੜਕਾਂ, ਪੁਲ, ਤਰੱਕੀਆਂ, ਫੈਕਟਰੀਆਂ, ਭਾਈਚਾਰਕ ਸਾਂਝ, ਅਮਨ ਸ਼ਾਂਤੀ।
ਫੈਕਟਰੀਆਂ,
ਇੱਕ ਪਾਸੇ ਇਹ ਆ ਕਿ ਗ੍ਰਨੇਡ ਕੰਧਾਂ ਦੇ ਉੱਤੋਂ ਦੀ, ਇੱਕ ਪਾਸੇ ਇਹ ਆ ਕਿ ਕਦੇ ਵੀ ਕਿਸੇ ਨੂੰ ਧਮਕੀ, ਫਿਰੌਤੀ, ਇੱਕ ਪਾਸੇ ਏਅਰਪੋਰਟ ਮਾਡਲ ਹੈ ਤੇ ਇੱਕ ਪਾਸੇ ਬਾਥਰੂਮਾਂ ਦੇ ਬੱਲਮ ਲਾਉਣ ਵਾਲਾ ਮਾਡਲ ਹੈ। ਹੁਣ ਇਸ ਸੀਟ ਦੇ ਉਮੀਦ ਜਿਹੜੇ ਵੋਟਰ ਨੇ, ਮੇਰੀ ਬੇਨਤੀ ਆ, ਤੁਸੀਂ ਤੁਹਾਡੇ ਮਾਧਿਅਮ ਰਾਹੀਂ ਸਤਿਕਾਰਯੋਗ ਪ੍ਰੈਸ ਆ ਪਹੁੰਚਾ ਦਿਓ ਕਿ ਹੁਣ ਆਪਾਂ ਬਾਥਰੂਮਾਂ ਦੇ, ਟਾਇਲਟਾਂ ਦੇ ਬੱਲਮ ਲਾਉਣ ਵਾਲੇ ਮਾਡਲ ਤੇ ਵੋਟ ਪਾਉਣੀ ਹੈ ਜਾਂ ਆਪਾਂ ਨੇ ਏਅਰਪੋਰਟ ਬਣਾਉਣ ਵਾਲੇ, ਸੜਕਾਂ ਤੇ ਤੇ ਅਮਨ ਸ਼ਾਂਤੀ ਵਾਲੇ, ਭਾਈਚਾਰਕ ਸਾਂਝ, ਤਰੱਕੀ ਵਾਲੇ ਮਾਡਲ ਤੇ ਵੋਟ ਪਾਉਣੀ ਆ। 8 ਸਾਲ ਹੋ ਗਏ Akali Dal ਦੀ ਸਰਕਾਰ ਗਈ ਨੂੰ। ਇਹ ਮੁਲਾਂਕਣ ਕਰਨਾ ਜ਼ਰੂਰੀ ਆ ਕਿ 8 ਸਾਲ ਦੇ ਵਿੱਚ ਕਿੰਨੇ ਏਅਰਪੋਰਟ ਬਣੇ, ਕਿੰਨੇ ਪੁਲ ਬਣੇ, ਕਿੰਨੀਆਂ ਸੜਕਾਂ ਬਣੀਆਂ, ਕਿੰਨੀਆਂ ਫੈਕਟਰੀਆਂ ਗਈਆਂ, ਕਿੰਨੀਆਂ ਆਈਆਂ, ਕਿੰਨੀਆਂ ਫਿਰੌਤੀਆਂ ਹੋਈਆਂ, ਕਿੰਨੇ ਗ੍ਰਨੇਡ ਤੇ ਰਾਕਟ ਲਾਂਚਰ ਵਰਗੇ ਹਾਦਸੇ ਹੋਏ, ਹਾਂਜੀ, Fake encounter, ਮਤਲਬ ਡਰ ਦਾ ਮਾਹੌਲ ਕਿ ਜਦੋਂ ਤੁਸੀਂ ਘਰੇ ਤਿਆਰ ਹੋ ਕੇ ਜਾਂਦੇ ਹੋ, ਤੁਸੀਂ ਬਿਜ਼ਨਸ ਕਰਦੇ ਹੋ, ਤੁਸੀਂ ਕੰਮਕਾਰ ਕਰਦੇ ਹੋ, ਜੌਬ ਕਰਦੇ ਹੋ, ਤੁਹਾਡੇ ਪਰਿਵਾਰ ਨੂੰ ਖਤਰਾ ਲੱਗਿਆ ਰਹਿੰਦਾ ਕਿ ਇਹ ਸਹੀ ਸਲਾਮਤ ਘਰੇ ਆਜੂ ਕਿ ਨਹੀਂ ਆਜੂ।
fake encounter, fake encounter.
ਹੁਣ ਇਹ ਮਾਡਲ ਤੇ ਵੋਟ ਪਾਉਣੀ ਆ ਕਿ ਆਪਾਂ ਨੇ ਉਹ ਖੁਸ਼ਹਾਲੀ ਵਾਲੇ, ਭਾਈਚਾਰਕ ਸਾਂਝ ਤੇ ਤਰੱਕੀ ਵਾਲੇ ਮਾਡਲ ਤੇ ਵੋਟ ਪਾਉਣੀ ਆ। ਮੇਰੀ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਆ ਕਿ ਸਾਡੇ ਬਹੁਤ ਹੀ ਪੜ੍ਹੇ ਲਿਖੇ, ਸੂਝਵਾਨ ਸਮਾਜ ਸੇਵੀ ਸੀਨੀਅਰ ਐਡਵੋਕੇਟ ਘੁੰਮਣ ਸਾਹਿਬ ਨੂੰ ਇੱਕ ਇੱਕ ਵੋਟ ਪਾ ਕੇ, ਉਹ ਮਾਡਲ ਤੇ ਵੋਟ ਪਾ ਕੇ ਇੱਕ ਮੈਸੇਜ ਦਿਓ ਪੰਜਾਬ 'ਚ ਕਿ ਅਸੀਂ ਡਿਵੈਲਪਮੈਂਟ ਚਾਹੁੰਦੇ ਹਾਂ, ਭਾਈਚਾਰਕ ਸਾਂਝ ਚਾਹੁੰਦੇ ਹਾਂ ਤੇ ਤਰੱਕੀ ਚਾਹੁੰਦੇ ਹਾਂ।
ਸਰ, ਉਹਨਾਂ ਨੇ ਸਟੇਜ ਸਾਂਝੀ ਕੀਤੀ ਹੈ ਟਾਂਡਰੀਆ ਵਾਲੇ ਨੇ, ਬੀਬੀ ਜਗੀਰ ਕੌਰ ਨੇ, ਤੇ ਟਾਂਡਰੀਆ ਵਾਲੇ ਦਾ ਬਿਆਨ ਆਇਆ ਹੈ ਕਿ ਇਹ ਅਧਿਅਕਸ਼ ਹੋਣ, ਮਤਲਬ ਉਹਦੇ ਹੋਣੇ ਚਾਹੀਦੇ ਸੀ ਐਸਜੀਪੀਸੀ ਦੇ, ਇਹਨਾਂ ਨੇ ਗਲਤ ਬੰਦੇ ਨੂੰ ਚੁਣ ਕੇ ਆਉਣਾ।
ਦੇਖੋ, ਜਿਹੜਾ ਇਹ ਬਿਆਨ ਨੇ, ਪਹਿਲੀ ਗੱਲ ਤਾਂ ਇਹ ਐਸਜੀਪੀਸੀ ਦਾ ਮੁੱਦਾ ਹੈ, ਅੱਜ ਦੀ ਵੋਟ ਇੱਥੋਂ ਦਾ ਇਹ ਮੁੱਦਾ ਹੀ ਨਹੀਂ ਹੈਗਾ। ਦੂਜੀ ਗੱਲ ਇਹ ਹੈ ਵੀ ਮੁੱਦਾ ਮੈਂ ਸੁਣਿਆ ਵੀ ਨਹੀਂ ਹੈ ਹਾਲੇ ਜਿਹੜਾ ਤੁਸੀਂ ਮੁੱਦੇ ਦੀ ਗੱਲ ਕਰਦੇ ਹੋ। ਮੈਂ ਇੱਥੇ ਡਿਵੈਲਪਮੈਂਟ ਦੀ, ਤਰੱਕੀ ਦੇ ਮੁੱਦੇ ਦੀ ਗੱਲ ਕਰਦਾ।
ਚਲੋ, ਨਕਲੀ ਵੋਟਾਂ ਬਣ ਰਹੀਆਂ ਜੀ ਇੱਥੇ, ਨਕਲੀ ਵੋਟਾਂ ਬਣ ਰਹੀਆਂ ਨੇ ਤੇ ਆਰੋਪ ਲੱਗ ਰਹੇ।
ਬਾਕੀ ਹਾਂਜੀ, ਨਕਲੀ ਵੋਟਾਂ ਤਾਂ ਬਣ ਰਹੀਆਂ ਕਿਉਂਕਿ ਇੱਥੇ ਸਰਕਾਰ ਹੀ ਨਕਲੀ ਆ। ਜਦੋਂ ਨਕਲੀਆਂ ਦੀ ਸਰਕਾਰ ਹੈ ਤੇ ਦਿੱਲੀ ਤੋਂ ਆਏ ਹੋਏ ਬੈਠੇ ਲੋਕਾਂ ਦੀ ਸਰਕਾਰ ਹੈ, ਤਾਂ ਨਕਲੀ ਵੋਟਾਂ ਕੀ, ਇੱਥੇ ਨਕਲੀ ਮੁੱਖ ਮੰਤਰੀ ਬਣਿਆ ਬੈਠਾ, ਨਕਲੀ ਵਿਧਾਇਕ ਬਣੇ ਬੈਠੇ ਨੇ, ਨਕਲੀ ਮੰਤਰੀ ਬਣੇ ਬੈਠੇ ਨੇ। ਇੱਥੇ ਸਾਰਾ ਸਰਕਾਰ ਹੀ ਮੈਂ ਕਹਿੰਦਾ ਵੀ ਮਖੌਟਿਆਂ ਦੀ, ਨਕਲੀਆਂ ਦੀ ਬਣੀ ਬੈਠੀ ਹੈ। ਤੁਸੀਂ ਵੋਟਾਂ ਤਾਂ ਬਹੁਤ ਛੋਟੀ ਗੱਲ ਹੈ।
ਨਸ਼ਿਆਂ ਵਿਰੁੱਧ ਵੀ ਕਹਿੰਦਾ ਬਹੁਤ ਜ਼ਿਆਦਾ ਪ੍ਰਚਾਰ ਕੀਤਾ ਜਾ ਰਿਹਾ ਇਸ ਟਾਈਮ ਉੱਤੇ।
ਅਰੋੜਾ ਸਾਹਿਬ ਨੂੰ
ਉਹ ਸਿਰਫ ਇੱਕ ਮਹੱਲੇ 'ਚ ਗੋਲੀਆਂ ਵੇਚਣ ਵਾਲੇ ਜਾਂ ਖਾਣ ਵਾਲੇ ਬੰਦਿਆਂ ਨੂੰ ਫੜ ਕੇ ਜੇ ਤੁਸੀਂ ਕਹੋ ਵੀ ਸਰਕਾਰ ਨਸ਼ੇ ਤੇ ਕਾਬੂ ਪਾ ਰਹੀ ਹੈ, ਬਿਲਕੁਲ ਵੀ ਨਹੀਂ। 3 ਸਾਲ ਕਿੱਥੇ ਸੀ? ਇਹ ਤਾਂ ਦਿੱਲੀ ਵਾਲੇ ਲੋਕਾਂ ਨੇ ਰਗੜੇ ਨੇ, ਹੁਣ ਤਾਂ ਇੱਧਰ ਨੂੰ ਬੜਾ ਡਰਾਮਾ ਕਰਨ ਲੱਗੇ ਨੇ। ਕੋਈ
ਅਰੋੜਾ ਸਾਹਿਬ ਨੇ ਕਿਹਾ ਕਿ Akali Dal ਨੇ ਆਪਣਾ ਕੈਂਡੀਡੇਟ ਉਤਾਰਤਾ ਹੈ, ਜਿਹੜੇ ਕੱਲ ਪੰਜਾਬ ਪ੍ਰਧਾਨ ਸੀ। ਉਹ ਕਹਿੰਦੇ ਪਹਿਲੇ Akali Dal ਆਪਣਾ ਨੂੰ ਸਾਂਭ ਤਾਂ ਲੈਣ, ਇਕੱਠੇ ਤਾਂ ਕਰ ਲੈਣ, ਫਿਰ ਉਹ ਲੜਨ ਦੀ ਸੋਚਣ।
ਅਰੋੜਾ, ਇੱਕ ਮਿੰਟ, ਮੈਂ ਇਹਦਾ ਜਵਾਬ ਦਿੰਦਾ। ਅਰੋੜਾ ਸਾਹਿਬ ਨੇ ਤਾਂ ਇਹ ਵੀ ਕਿਹਾ ਕਿ 193 ਬੂਥਾਂ ਦੇ 193 ਜਿਹੜਾ ਬੂਥ ਜਿੱਤੂਗਾ ਉਹਨੂੰ ਅਸੀਂ ਚੇਅਰਮੈਨ ਲਾਵਾਂਗੇ। ਹੋਈ ਗੱਲ ਕਿ ਨਹੀਂ? ਜੇ 193 ਚੇਅਰਮੈਨ ਹੈਗੇ ਪੰਜਾਬ 'ਚ, ਕਿਹਦੀ ਗੱਲ ਮੰਨੀ ਜਾਂਦੇ ਤੁਸੀਂ ਯਾਰ? ਆਪਾਂ ਗੱਲ ਉਹਦੀ ਮੰਨੀਏ ਜਿਹਨੂੰ ਕੋਈ ਸੀਰੀਅਸ ਲੈ ਲੈਂਦਾ ਹੋਵੇ। ਜਿਹੜੇ ਬੰਦੇ ਨੂੰ ਕੋਈ ਸੀਰੀਅਸ ਲੈਂਦਾ, ਆਪਾਂ ਉਹਨੂੰ ਕੀ ਗੱਲ ਕਰਨੀ ਹੈਗੀ ਹੈ? ਆਪਾਂ ਤੁਹਾਡੇ ਸਮੁੱਖ ਆ ਸਾਰੇ ਜਣੇ, ਪ੍ਰਧਾਨ ਜੀ ਆਏ ਹੋਏ ਨੇ, ਆਪਾਂ ਗੱਲ ਜਿਹੜੀ ਕਰੀਏ ਅੱਜ ਦੀ ਇਲੈਕਸ਼ਨ ਦੀ ਗੱਲ ਕਰੀਏ। ਉਹ ਕੀ ਕਹਿੰਦੇ ਸਾਡਾ ਕੋਈ ਮਤਲਬ ਨਹੀਂਗਾ। ਸਾਡਾ ਮਤਲਬ ਹੈ ਜਿਹੜਾ ਪ੍ਰਧਾਨ ਜੀ ਨੇ ਗੱਲ ਕੀਤੀ ਹੈ ਡਿਵੈਲਪਮੈਂਟ ਦੀ, ਭਾਈਚਾਰਕ ਸਾਂਝ ਦੀ ਗੱਲ ਕਰਦੇ ਆ ਅਸੀਂ, ਉਸ ਮੁੱਦੇ ਤੇ ਗੱਲ ਕਰੀਏ। ਕਾਈਂਡਲੀ ਉਹ ਮੁੱਦੇ ਨਾ ਭੜਕਾਈਏ, ਉਹ ਕੀ ਕਹਿ ਰਹੇ।
ਦੇਖੋ, ਮੈਂ ਲਾਸਟ ਇੱਕ ਗੱਲ ਨਿਬੇੜ ਦਿੰਦਾ ਵੀ ਜਿਹੜੇ ਮੁੱਖ ਮੰਤਰੀ ਦਾ ਪੀਏ ਆਪਣਾ ਨਹੀਂ, ਵਿੱਤੀ ਸਲਾਹਕਾਰ ਆਪਣਾ ਨਹੀਂ, ਮੀਡੀਆ ਐਡਵਾਈਜ਼ਰ ਆਪਣਾ ਨਹੀਂ, ਜਿਹਦਾ ਡਰਾਈਵਰ ਆਪਣਾ ਨਹੀਂ, ਜਿਹਦਾ ਕੁਝ ਵੀ ਆਪਣਾ ਨਹੀਂ। ਇਹ ਜਿਵੇਂ ਇੱਕ ਕਹਿੰਦੇ ਹੁੰਦੇ ਨੇ, ਇੱਕ ਪੁਰਾਣੀ ਕਹਾਵਤ ਆ ਕਿ ਕਈ ਵਾਰੀ ਪਿੰਡਾਂ ਦੇ ਵਿੱਚ ਜਿਹੜੇ ਪੁਰਾਣੇ ਸੇਠ ਹੁੰਦੇ ਸੀ ਨਾ, ਉਹ ਕਹਿੰਦੇ ਕਿਸੇ ਕੋਈ, ਮਤਲਬ ਸਾਰਿਆਂ ਦੀ ਗੱਲ ਨਹੀਂ ਕਰਦਾ ਮੈਂ, ਕਈ ਵਾਰੀ ਕੋਈ ਚਲਾਕ ਸੇਠ ਹੁੰਦਾ ਸੀ ਕਿ ਜਿਹੜਾ ਕੋਈ ਪਿੰਡ ਦੇ ਵਿੱਚ ਕੋਈ ਸ਼ਰਾਬੀ ਕੋਈ ਜ਼ਿਮੀਂਦਾਰ ਹੁੰਦਾ ਸੀ, ਜੱਟ ਹੁੰਦਾ ਸੀ, ਉਹਨੂੰ ਦੇ ਕੇ ਬੋਤਲ ਪੈਗ ਲਵਾ ਕੇ ਉਹਦੇ ਗੁੱਠੇ ਲਵਾਈ ਜਾਂਦਾ ਸੀ ਤੇ ਬਈਆਂ ਤੇ ਚੜਾਈ ਜਾਂਦਾ ਸੀ ਸਮਾਨ। ਤੇ ਅੱਜ ਪੰਜਾਬ ਦੇ ਮਾਹੌਲ ਸੇਮ ਉੱਦਾਂ ਦਾ ਹੀ ਆ ਕਿ ਸੇਠ ਸਾਹਿਬ ਨੇ ਦੇ ਕੇ ਬੋਤਲ ਮੁੱਖ ਮੰਤਰੀ ਨੂੰ ਜਿਹੜੀ ਮਰਜ਼ੀ ਚੀਜ਼ ਤੇ ਗੁੱਠਾ ਸਾਈਨ ਕਰਾਈ ਜਾਂਦਾ ਤੇ ਪੰਜਾਬ ਨੂੰ ਵੇਚੀ ਜਾਂਦਾ। ਇਹ ਬਿਲਕੁਲ ਇੰਨ ਬਿੰਨ ਮੈਂ ਸੱਚ ਗੱਲ ਕਰ ਰਿਹਾ ਤੇ ਇਹੀ ਪੰਜਾਬ 'ਚ ਹੋ ਰਿਹਾ। ਇਹ ਡੰਮੀ ਮੁੱਖ ਮੰਤਰੀ ਆ, ਸਿਰਫ ਸਰੈਂਡਰ ਕਰ ਚੁੱਕਿਆ। ਜਿਹੜਾ ਕਹਿੰਦਾ ਸੀ ਦਬਦਾ ਕਿੱਥੇ ਆ, ਮੈਂ ਸਮਝਦਾ ਕਿ ਦਬਿਆ ਨਹੀਂ, ਅੱਜ ਲੰਬਾ ਪਿਆ ਦਿੱਲੀ ਦੇ ਅੱਗੇ। ਕਹਿੰਦਾ ਆਹ ਚੱਕੋ ਮੋਹਰਾਂ, ਆਹ ਚੱਕੋ ਸਾਈਨ, ਆਹ ਚੱਕੋ ਚਾਬੀਆਂ, ਜੋ ਮਰਜ਼ੀ ਪੰਜਾਬ ਨੂੰ ਲੁੱਟ ਲਓ, ਬਸ ਮੈਨੂੰ ਭੰਗੜੇ ਪਾਉਣ ਦਿਓ ਕਿ ਮੈਂ ਮੁੱਖ ਮੰਤਰੀ ਹਾਂ। ਅੱਜ ਇੱਥੇ ਜਿਹੜੇ ਸਾਡੇ ਸ਼੍ਰੋਮਣੀ Akali Dal ਦੇ ਉਮੀਦਵਾਰ ਨੇ ਪਰਉਪਕਾਰ ਸਿੰਘ ਘੁੰਮਣ ਜੀ, ਜਿੱਥੇ ਉਹ ਇੱਕ ਸੀਨੀਅਰ ਵਕੀਲ ਨੇ, ਜਿੱਥੇ ਉਹ ਸਮਾਜ ਸੇਵੀ ਨੇ, ਉੱਥੇ ਸ਼੍ਰੋਮਣੀ Akali Dal ਦੇ ਆਗੂ ਵੀ ਨੇ। ਉਹਨਾਂ ਨੂੰ ਪਾਰਟੀ ਵੱਲੋਂ ਸ਼੍ਰੋਮਣੀ Akali Dal ਦਾ ਜਿਹੜੀ ਜਿਮਨੀ ਚੋਣ ਆ ਲੁਧਿਆਣੇ ਦੀ, ਇਹਦੇ ਵਿੱਚ ਉਮੀਦਵਾਰ ਵਜੋਂ ਉਤਾਰਿਆ ਗਿਆ। ਸੋ ਉਹ ਚੋਣ ਸੰਬੰਧੀ ਅੱਜ ਯੂਥ Akali Dal ਦੀ ਅਸੀਂ ਪਲੇਠੀ ਮੀਟਿੰਗ ਕਹਿ ਸਕਦੇ ਹਾਂ ਕਿ ਲੁਧਿਆਣੇ ਜ਼ਿਲ੍ਹੇ ਨਾਲ ਸੰਬੰਧਿਤ ਅਹੁਦੇਦਾਰਾਂ ਦੀ ਮੀਟਿੰਗ, ਇੱਕ ਛੋਟੀ ਮੀਟਿੰਗ ਰੱਖੀ ਸੀ, ਪਰ ਤੁਸੀਂ ਦੇਖਿਆ ਕਿ ਕਿੱਡੇ ਉਤਸ਼ਾਹ ਦੇ ਨਾਲ ਨੌਜਵਾਨ ਕਿੱਡੀ ਵੱਡੇ ਤਾਦਾਦ ਦੇ ਵਿੱਚ ਇੱਥੇ ਪਹੁੰਚੇ ਨੇ। ਅੱਜ ਇਹਨਾਂ ਨੌਜਵਾਨਾਂ ਦੀਆਂ ਅਸੀਂ ਵਾਰਡ ਵਾਈਜ਼, ਮਤਲਬ ਸਰਕਲ ਵਾਈਜ਼, ਬੂਥ ਵਾਈਜ਼ ਡਿਊਟੀਆਂ ਲਾ ਕੇ ਆਪਣਾ ਕੰਮ ਸ਼ੁਰੂ ਕਰਾਂਗੇ ਤੇ ਆਪਣੀ ਪਾਰਟੀ ਦੀ ਗੱਲ ਜਿਹੜੀ ਪਾਰਟੀ ਦੀ ਪਾਲਿਸੀ ਆ, ਉਹਨੂੰ ਘਰ ਘਰ ਲੈ ਕੇ ਜਾਵਾਂਗੇ ਤੇ ਸਾਨੂੰ ਉਮੀਦ ਆ ਕਿ ਇਸ ਹਲਕੇ ਦੇ ਜਿਹੜੇ ਵੋਟਰ ਨੇ, ਸਤਿਕਾਰਯੋਗ ਵੋਟਰ ਨੇ, ਉਹ ਸ਼੍ਰੋਮਣੀ Akali Dal ਦੀ ਪਾਲਿਸੀਆਂ ਨੂੰ ਤੇ ਸ਼੍ਰੋਮਣੀ Akali Dal ਦੀ ਭਾਈਚਾਰਕ ਸਾਂਝ ਦੀ ਨੀਤੀ ਨੂੰ, ਡਿਵੈਲਪਮੈਂਟ ਦੀ ਨੀਤੀ ਨੂੰ, ਪੰਜਾਬ ਦੀ ਤਰੱਕੀ ਦੀ ਨੀਤੀ ਨੂੰ ਤੇ ਪੰਜਾਬ ਦੇ ਲੋਕ ਭਲਾਈ ਨੀਤੀ ਨੂੰ ਦੇਖਦੇ ਹੋਏ ਸ਼੍ਰੋਮਣੀ Akali Dal ਦੇ ਉਮੀਦਵਾਰ ਸਾਡੇ ਪਰਉਪਕਾਰ ਸਿੰਘ ਘੁੰਮਣ ਜੀ, ਇਹਨਾਂ ਨੂੰ ਵੋਟ ਪਾ ਕੇ ਕਾਮਯਾਬ ਕਰਨਗੇ।
ਤੇ ਸਾਹਿਬ, ਮਨਪ੍ਰੀਤ ਇਆਲੀ ਜੀ ਕਿਤੇ ਨਾ ਕਿਤੇ ਦੂਸਰੇ ਪੱਖ ਤੋਂ ਚੱਲ ਰਹੇ ਨੇ, ਲੱਗਦਾ ਹੈ ਤੁਹਾਨੂੰ ਇਹਦਾ ਫਰਕ ਪਊਗਾ?
ਦੇਖੋ ਜੀ, ਪਾਰਟੀ ਵੱਡੀ ਹੁੰਦੀ ਆ, ਪਾਰਟੀ ਸੁਪਰੀਮ ਹੁੰਦੀ ਆ, ਕੋਈ ਦੂਜੇ ਪੱਖ ਤੋਂ ਚੱਲੇ, ਕੋਈ ਤੀਜੇ ਪੱਖ ਤੇ ਚੱਲੇ, ਇਹ ਪੱਖ ਪਹਿਲਾਂ ਵੀ ਬਹੁਤ ਵਾਰ ਹੋ ਲਏ, ਹੁਣ ਵੀ ਹੋ ਰਹੇ ਨੇ, ਅੱਗੇ ਵੀ ਹੁੰਦੇ ਰਹਿਣੇ ਨੇ, ਇਹ ਕੁਝ ਚੱਲਦਾ ਰਹਿਣਾ। ਪਰ ਪਾਰਟੀ ਦੇ ਨਾਲ ਜੁੜਿਆ ਹੋਇਆ ਕਾਡਰ, ਪਾਰਟੀ ਨਾਲ ਜੁੜੇ ਹੋਏ ਵਰਕਰ ਤੇ ਪਾਰਟੀ ਦੀ ਪਾਲਿਸੀ ਦੇ ਨਾਲ ਮੈਂ ਸਮਝਦਾ ਕਿ ਜਿਹੜੀ ਆ ਉਹ ਲੋਕ ਚੱਲਦੇ ਹੁੰਦੇ ਨੇ, ਵਰਕਰ ਚੱਲਦੇ ਹੁੰਦੇ ਨੇ। ਸੋ ਇਆਲੀ ਸਾਹਿਬ, ਤੁਮਕੋ ਤੁਮਾਰਾ ਖੂਬ, ਹਮਕੋ ਹਮਾਰਾ ਖੂਬ। ਹੁਣ ਉਹ ਕਿਹੜੀ ਪਾਲਿਸੀ ਤੇ ਚੱਲ ਰਹੇ ਨੇ, ਕਿੱਥੋਂ ਪਾਵਰ ਲੈ ਕੇ ਚੱਲ ਰਹੇ ਨੇ, ਕਿਹੜੇ ਇਸ਼ਾਰੇ ਤੇ ਚੱਲ ਰਹੇ ਨੇ, ਕਿਹੜੀ ਪਾਲਿਸੀ ਤੇ ਚੱਲ ਰਹੇ ਨੇ, ਉਹਨਾਂ ਨੂੰ ਮੁਬਾਰਕ। ਅਸੀਂ ਆਪਣੀ ਜਿਹੜੀ ਭਾਈਚਾਰਕ ਸਾਂਝ, ਡਿਵੈਲਪਮੈਂਟ, ਜਿਹੜੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਵਿਕਾਸ ਦਾ ਮਾਡਲ, ਉਹ ਹਰ ਇੱਕ ਨੇ ਦੇਖਿਆ, ਸ਼ਹਿਰੀ ਸੀਟ ਹੈ ਤੇ ਸ਼ਹਿਰਾਂ ਦੇ ਮਾਡਲ, ਜਿਵੇਂ ਸ਼ਹਿਰਾਂ ਦੇ ਵਿੱਚ ਤਰੱਕੀ, ਸ਼ਹਿਰਾਂ ਦੇ ਵਿੱਚ ਡਿਵੈਲਪਮੈਂਟ, ਪੰਜਾਬ ਦੀ ਏਅਰਪੋਰਟ, ਸੜਕਾਂ, ਪੰਜਾਬ ਦੇ ਵਿੱਚ ਡਰ ਵਾਲਾ ਜਿਹੜਾ ਅੱਜ ਮਾਹੌਲ, ਮੈਂ ਸਮਝਦਾ ਗੈਂਗਸਟਰਵਾਦ, ਗੋਲੀਆਂ ਤੇ ਕੋਈ ਕੰਮ ਨਹੀਂ ਕਰ ਸਕਦਾ। ਇੱਥੋਂ ਫੈਕਟਰੀਆਂ ਬੰਦ ਕਰ ਕਰਕੇ ਬਾਹਰ ਸਾਰੇ ਭੱਜ ਰਹੇ ਨੇ ਕਿਉਂਕਿ ਇੱਥੇ ਉਹੋ ਜਿਹਾ ਮਾਹੌਲ ਨਹੀਂ ਹੈਗਾ। ਸੋ ਮੈਂ ਸਮਝਦਾ ਕਿ ਪੰਜਾਬ ਦੀ ਉਹ 10 ਸਾਲ ਜਿਹੜੀ ਤਰੱਕੀ ਵਾਲਾ ਮਾਹੌਲ ਸੀ, ਜਿਹੜਾ ਉਹ ਡਿਵੈਲਪਮੈਂਟ ਮਾਡਲ ਸੀ, ਏਅਰਪੋਰਟ ਸੀ, ਇੱਕ ਪਾਸੇ ਤਾਂ ਸੜਕਾਂ ਸੀ, ਖੁਸ਼ੀ ਸੀ, ਨੁਹਾਰ ਸੀ, ਖੁਸ਼ਹਾਲੀ ਸੀ, ਭਾਈਚਾਰਕ ਸਾਂਝ ਸੀ, ਤੇ ਅੱਜ ਦੀ ਸਰਕਾਰ ਟਾਇਲਟਾਂ ਦੇ ਬੱਲਮ ਲਾ ਕੇ ਆਪਣੇ ਨੀਂਹ ਪੱਥਰ ਲਾਉਂਦੀ ਫਿਰਦੀ ਹੈ। ਇਹ ਫਰਕ ਹੈ ਸੋਚ ਦਾ। ਇੱਕ ਪਾਸੇ ਤਾਂ ਸੋਚ ਇਹ Akali Dal ਦੀ ਏਅਰਪੋਰਟ, ਸੜਕਾਂ, ਪੁਲ, ਤਰੱਕੀਆਂ, ਫੈਕਟਰੀਆਂ, ਭਾਈਚਾਰਕ ਸਾਂਝ, ਅਮਨ ਸ਼ਾਂਤੀ।
ਫੈਕਟਰੀਆਂ,
ਇੱਕ ਪਾਸੇ ਇਹ ਆ ਕਿ ਗ੍ਰਨੇਡ ਕੰਧਾਂ ਦੇ ਉੱਤੋਂ ਦੀ, ਇੱਕ ਪਾਸੇ ਇਹ ਆ ਕਿ ਕਦੇ ਵੀ ਕਿਸੇ ਨੂੰ ਧਮਕੀ, ਫਿਰੌਤੀ, ਇੱਕ ਪਾਸੇ ਏਅਰਪੋਰਟ ਮਾਡਲ ਹੈ ਤੇ ਇੱਕ ਪਾਸੇ ਬਾਥਰੂਮਾਂ ਦੇ ਬੱਲਮ ਲਾਉਣ ਵਾਲਾ ਮਾਡਲ ਹੈ। ਹੁਣ ਇਸ ਸੀਟ ਦੇ ਉਮੀਦ ਜਿਹੜੇ ਵੋਟਰ ਨੇ, ਮੇਰੀ ਬੇਨਤੀ ਆ, ਤੁਸੀਂ ਤੁਹਾਡੇ ਮਾਧਿਅਮ ਰਾਹੀਂ ਸਤਿਕਾਰਯੋਗ ਪ੍ਰੈਸ ਆ ਪਹੁੰਚਾ ਦਿਓ ਕਿ ਹੁਣ ਆਪਾਂ ਬਾਥਰੂਮਾਂ ਦੇ, ਟਾਇਲਟਾਂ ਦੇ ਬੱਲਮ ਲਾਉਣ ਵਾਲੇ ਮਾਡਲ ਤੇ ਵੋਟ ਪਾਉਣੀ ਹੈ ਜਾਂ ਆਪਾਂ ਨੇ ਏਅਰਪੋਰਟ ਬਣਾਉਣ ਵਾਲੇ, ਸੜਕਾਂ ਤੇ ਤੇ ਅਮਨ ਸ਼ਾਂਤੀ ਵਾਲੇ, ਭਾਈਚਾਰਕ ਸਾਂਝ, ਤਰੱਕੀ ਵਾਲੇ ਮਾਡਲ ਤੇ ਵੋਟ ਪਾਉਣੀ ਆ। 8 ਸਾਲ ਹੋ ਗਏ Akali Dal ਦੀ ਸਰਕਾਰ ਗਈ ਨੂੰ। ਇਹ ਮੁਲਾਂਕਣ ਕਰਨਾ ਜ਼ਰੂਰੀ ਆ ਕਿ 8 ਸਾਲ ਦੇ ਵਿੱਚ ਕਿੰਨੇ ਏਅਰਪੋਰਟ ਬਣੇ, ਕਿੰਨੇ ਪੁਲ ਬਣੇ, ਕਿੰਨੀਆਂ ਸੜਕਾਂ ਬਣੀਆਂ, ਕਿੰਨੀਆਂ ਫੈਕਟਰੀਆਂ ਗਈਆਂ, ਕਿੰਨੀਆਂ ਆਈਆਂ, ਕਿੰਨੀਆਂ ਫਿਰੌਤੀਆਂ ਹੋਈਆਂ, ਕਿੰਨੇ ਗ੍ਰਨੇਡ ਤੇ ਰਾਕਟ ਲਾਂਚਰ ਵਰਗੇ ਹਾਦਸੇ ਹੋਏ।
fake encounter, fake encounter.
ਹਾਂਜੀ, Fake encounter, ਮਤਲਬ ਡਰ ਦਾ ਮਾਹੌਲ ਕਿ ਜਦੋਂ ਤੁਸੀਂ ਘਰੇ ਤਿਆਰ ਹੋ ਕੇ ਜਾਂਦੇ ਹੋ, ਤੁਸੀਂ ਬਿਜ਼ਨਸ ਕਰਦੇ ਹੋ, ਤੁਸੀਂ ਕੰਮਕਾਰ ਕਰਦੇ ਹੋ, ਜੌਬ ਕਰਦੇ ਹੋ, ਤੁਹਾਡੇ ਪਰਿਵਾਰ ਨੂੰ ਖਤਰਾ ਲੱਗਿਆ ਰਹਿੰਦਾ ਕਿ ਇਹ ਸਹੀ ਸਲਾਮਤ ਘਰੇ ਆਜੂ ਕਿ ਨਹੀਂ ਆਜੂ। ਹੁਣ ਇਹ ਮਾਡਲ ਤੇ ਵੋਟ ਪਾਉਣੀ ਆ ਕਿ ਆਪਾਂ ਨੇ ਉਹ ਖੁਸ਼ਹਾਲੀ ਵਾਲੇ, ਭਾਈਚਾਰਕ ਸਾਂਝ ਤੇ ਤਰੱਕੀ ਵਾਲੇ ਮਾਡਲ ਤੇ ਵੋਟ ਪਾਉਣੀ ਆ। ਮੇਰੀ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਆ ਕਿ ਸਾਡੇ ਬਹੁਤ ਹੀ ਪੜ੍ਹੇ ਲਿਖੇ, ਸੂਝਵਾਨ ਸਮਾਜ ਸੇਵੀ ਸੀਨੀਅਰ ਐਡਵੋਕੇਟ ਘੁੰਮਣ ਸਾਹਿਬ ਨੂੰ ਇੱਕ ਇੱਕ ਵੋਟ ਪਾ ਕੇ, ਉਹ ਮਾਡਲ ਤੇ ਵੋਟ ਪਾ ਕੇ ਇੱਕ ਮੈਸੇਜ ਦਿਓ ਪੰਜਾਬ 'ਚ ਕਿ ਅਸੀਂ ਡਿਵੈਲਪਮੈਂਟ ਚਾਹੁੰਦੇ ਆ, ਭਾਈਚਾਰਕ ਸਾਂਝ ਚਾਹੁੰਦੇ ਆ ਤੇ ਤਰੱਕੀ ਚਾਹੁੰਦੇ ਆ।
ਸਰ, ਉਹਨਾਂ ਨੇ ਸਟੇਜ ਸਾਂਝੀ ਕੀਤੀ ਹੈ ਟਾਂਡਰੀਆ ਵਾਲੇ ਨੇ, ਬੀਬੀ ਜਗੀਰ ਕੌਰ ਨੇ, ਤੇ ਟਾਂਡਰੀਆ ਵਾਲੇ ਦਾ ਬਿਆਨ ਆਇਆ ਹੈ ਕਿ ਇਹ ਅਧਿਅਕਸ਼ ਹੋਣ, ਮਤਲਬ ਉਹਦੇ ਹੋਣੇ ਚਾਹੀਦੇ ਸੀ ਐਸਜੀਪੀਸੀ ਦੇ, ਇਹਨਾਂ ਨੇ ਗਲਤ ਬੰਦੇ ਨੂੰ ਚੁਣ ਕੇ ਆਉਣਾ।
ਦੇਖੋ, ਜਿਹੜਾ ਇਹ ਬਿਆਨ ਨੇ, ਪਹਿਲੀ ਗੱਲ ਤਾਂ ਇਹ ਐਸਜੀਪੀਸੀ ਦਾ ਮੁੱਦਾ ਹੈ, ਅੱਜ ਦੀ ਵੋਟ ਇੱਥੋਂ ਦਾ ਇਹ ਮੁੱਦਾ ਹੀ ਨਹੀਂ ਹੈਗਾ। ਦੂਜੀ ਗੱਲ ਇਹ ਹੈ ਵੀ ਮੁੱਦਾ ਮੈਂ ਸੁਣਿਆ ਵੀ ਨਹੀਂ ਹੈ ਹਾਲੇ ਜਿਹੜਾ ਤੁਸੀਂ ਮੁੱਦੇ ਦੀ ਗੱਲ ਕਰਦੇ ਹੋ। ਮੈਂ ਇੱਥੇ ਡਿਵੈਲਪਮੈਂਟ ਦੀ, ਤਰੱਕੀ ਦੇ ਮੁੱਦੇ ਦੀ ਗੱਲ ਕਰਦਾ।
ਚਲੋ, ਨਕਲੀ ਵੋਟਾਂ ਬਣ ਰਹੀਆਂ ਜੀ ਇੱਥੇ, ਨਕਲੀ ਵੋਟਾਂ ਬਣ ਰਹੀਆਂ ਨੇ ਤੇ ਆਰੋਪ ਲੱਗ ਰਹੇ।
ਹਾਂਜੀ, ਨਕਲੀ ਵੋਟਾਂ ਤਾਂ ਬਣ ਰਹੀਆਂ ਕਿਉਂਕਿ ਇੱਥੇ ਸਰਕਾਰ ਹੀ ਨਕਲੀ ਆ। ਜਦੋਂ ਨਕਲੀਆਂ ਦੀ ਸਰਕਾਰ ਹੈ ਤੇ ਦਿੱਲੀ ਤੋਂ ਆਏ ਹੋਏ ਬੈਠੇ ਲੋਕਾਂ ਦੀ ਸਰਕਾਰ ਹੈ, ਤਾਂ ਨਕਲੀ ਵੋਟਾਂ ਕੀ, ਇੱਥੇ ਨਕਲੀ ਮੁੱਖ ਮੰਤਰੀ ਬਣਿਆ ਬੈਠਾ, ਨਕਲੀ ਵਿਧਾਇਕ ਬਣੇ ਬੈਠੇ ਨੇ, ਨਕਲੀ ਮੰਤਰੀ ਬਣੇ ਬੈਠੇ ਨੇ। ਇੱਥੇ ਸਾਰਾ ਸਰਕਾਰ ਹੀ ਮੈਂ ਕਹਿੰਦਾ ਵੀ ਮਖੌਟਿਆਂ ਦੀ, ਨਕਲੀਆਂ ਦੀ ਬਣੀ ਬੈਠੀ ਹੈ। ਤੁਸੀਂ ਵੋਟਾਂ ਦਾ ਬਹੁਤ ਛੋਟੀ ਗੱਲ ਹੈ।
ਨਸ਼ਿਆਂ ਵਿਰੁੱਧ ਵੀ ਕਹਿੰਦਾ ਬਹੁਤ ਜ਼ਿਆਦਾ ਪ੍ਰਚਾਰ ਕੀਤਾ ਜਾ ਰਿਹਾ ਇਸ ਟਾਈਮ ਉੱਤੇ।
ਅਰੋੜਾ ਸਾਹਿਬ ਨੂੰ
ਉਹ ਸਿਰਫ ਇੱਕ ਮੁਹੱਲੇ 'ਚ ਗੋਲੀਆਂ ਵੇਚਣ ਵਾਲੇ ਜਾਂ ਖਾਣ ਵਾਲੇ ਬੰਦਿਆਂ ਨੂੰ ਫੜ ਕੇ ਜੇ ਤੁਸੀਂ ਕਹੋ ਵੀ ਸਰਕਾਰ ਨਸ਼ੇ ਤੇ ਕਾਬੂ ਪਾ ਰਹੀ ਹੈ, ਬਿਲਕੁਲ ਵੀ ਨਹੀਂ। 3 ਸਾਲ ਕਿੱਥੇ ਸੀ? ਇਹ ਤਾਂ ਦਿੱਲੀ ਵਾਲੇ ਲੋਕਾਂ ਨੇ ਰਗੜੇ ਨੇ, ਹੁਣ ਤਾਂ ਇੱਧਰ ਨੂੰ ਬੜਾ ਡਰਾਮਾ ਕਰਨ ਲੱਗੇ ਨੇ। ਕੋਈ
ਅਰੋੜਾ ਸਾਹਿਬ ਨੇ ਕਿਹਾ ਕਿ Akali Dal ਨੇ ਆਪਣਾ ਕੈਂਡੀਡੇਟ ਉਤਾਰਤਾ ਹੈ, ਜਿਹੜੇ ਕੱਲ ਪੰਜਾਬ ਪ੍ਰਧਾਨ ਸੀ। ਉਹ ਕਹਿੰਦੇ ਪਹਿਲੇ Akali Dal ਆਪਣਾ ਨੂੰ ਸਾਂਭ ਤਾਂ ਲੈਣ, ਇਕੱਠੇ ਤਾਂ ਕਰ ਲੈਣ, ਫਿਰ ਉਹ ਲੜਨ ਦੀ ਸੋਚਣ।
ਅਰੋੜਾ, ਇੱਕ ਮਿੰਟ, ਮੈਂ ਇਹਦਾ ਜਵਾਬ ਦਿੰਦਾ। ਅਰੋੜਾ ਸਾਹਿਬ ਨੇ ਤਾਂ ਇਹ ਵੀ ਕਿਹਾ ਕਿ 193 ਬੂਥਾਂ ਦੇ 193 ਜਿਹੜਾ ਬੂਥ ਜਿੱਤੂਗਾ ਉਹਨੂੰ ਅਸੀਂ ਚੇਅਰਮੈਨ ਲਾਵਾਂਗੇ। ਹੋਈ ਗੱਲ ਕਿ ਨਹੀਂ? ਜੇ 193 ਚੇਅਰਮੈਨ ਹੈਗੇ ਪੰਜਾਬ 'ਚ, ਕਿਹਦੀ ਗੱਲ ਮੰਨੀ ਜਾਂਦੇ ਤੁਸੀਂ ਯਾਰ? ਆਪਾਂ ਗੱਲ ਉਹਦੀ ਮੰਨੀਏ ਜਿਹਨੂੰ ਕੋਈ ਸੀਰੀਅਸ ਲੈ ਲੈਂਦਾ ਹੋਵੇ। ਜਿਹੜੇ ਬੰਦੇ ਨੂੰ ਕੋਈ ਸੀਰੀਅਸ ਲੈਂਦਾ, ਆਪਾਂ ਉਹਨੂੰ ਕੀ ਗੱਲ ਕਰਨੀ ਹੈਗੀ ਹੈ? ਆਪਾਂ ਤੁਹਾਡੇ ਸਮੁੱਖ ਆ ਸਾਰੇ ਜਣੇ, ਪ੍ਰਧਾਨ ਜੀ ਆਏ ਹੋਏ ਨੇ, ਆਪਾਂ ਗੱਲ ਜਿਹੜੀ ਕਰੀਏ ਅੱਜ ਦੀ ਇਲੈਕਸ਼ਨ ਦੀ ਗੱਲ ਕਰੀਏ। ਉਹ ਕੀ ਕਹਿੰਦੇ ਸਾਡਾ ਕੋਈ ਮਤਲਬ ਨਹੀਂਗਾ। ਸਾਡਾ ਮਤਲਬ ਹੈ ਜਿਹੜਾ ਪ੍ਰਧਾਨ ਜੀ ਨੇ ਗੱਲ ਕੀਤੀ ਹੈ ਡਿਵੈਲਪਮੈਂਟ ਦੀ, ਭਾਈਚਾਰਕ ਸਾਂਝ ਦੀ ਗੱਲ ਕਰਦੇ ਆ ਅਸੀਂ, ਉਸ ਮੁੱਦੇ ਤੇ ਗੱਲ ਕਰੀਏ। ਕਾਈਂਡਲੀ ਉਹ ਮੁੱਦੇ ਨਾ ਭੜਕਾਈਏ, ਉਹ ਕੀ ਕਹਿੰਦੇ।
ਦੇਖੋ, ਮੈਂ ਲਾਸਟ ਇੱਕ ਗੱਲ ਨਿਬੇੜ ਦਿੰਦਾ ਵੀ ਜਿਹੜੇ ਮੁੱਖ ਮੰਤਰੀ ਦਾ ਪੀਏ ਆਪਣਾ ਨਹੀਂ।